ਹਾਂ ਜੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਫਰਵਰੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਥੋੜੀ ਬਾਰਿਸ਼ ਹੋਈ ਹੈ ਕਿਉਂਕਿ ਜਿਹੜੇ ਵੈਸਟਰਨ ਡਿਸਟਰਬੈਂਸਸ ਨੇ ਉਹਨਾਂ ਦੀ آمد ਦੇ ਨਾਲ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਪਰ ਫਿਰ ਵੀ ਜੇ ਆਪਾਂ ਪਹਿਲੇ 15 ਵਾਲੇ ਦੀ ਗੱਲ ਕਰਦੇ ਹਾਂ ਤਾਂ ਬਾਰਿਸ਼ ਦੇ ਨਾਲ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਥੋੜਾ ਘਟ ਰਿਹਾ ਹੈ ਜੇ ਆਪਾਂ ਗੱਲ ਕਰੀਏ ਤਾਂ ਨੀਰ ਬਾਉਟ 1.5 ਡਿਗਰੀ ਜਿਹੜਾ ਉਹ ਘੱਟ ਸੀਗਾ ਤੇ ਮੈਕਸਿਮ ਜਿਹੜਾ ਟੈਂਪਰੇਚਰਸ ਨੇ অলਮੋਸਟ ਨੀਅਰ ਟੂ ਨਾਰਮਲ ਸੀਗੇ ਕਿਉਂਕਿ بارش ਦੇ ਨਾਲ ਜਿਹੜਾ ਦਿਨ ਦਾ ਤਾਪਮਾਨ ਉਹਦੇ ਵਿੱਚ ਥੋੜੀ ਜਿਹੀ ਗਰਾਵਟ ਦੇਖੀ ਗਈ ਸੀ ਉਸ ਤੋਂ ਬਾਅਦ ਜਦੋਂ ਸੈਕਿੰਡ ਫੋਰਟਨਾਈਟ ਦਾ ਵੀਕ ਸਟਾਰਟ ਹੋਇਆ ਤਾਂ ਇੱਕਦਮ ਫੇਰ ਜਿਹੜਾ ਰਾਤ ਦਾ ਤਾਪਮਾਨ ਉਹ ਵਧਣਾ ਸ਼ੁਰੂ ਹੋ ਗਿਆ ਤੇ ਜੇ ਆਪਾਂ ਪਿਛਲੇ ਹਫਤੇ ਦੀ ਗੱਲ ਕਰਦੇ ਹਾਂ ਜਦੋਂ ਕਿ 25 ਤਰੀਕ ਤੱਕ ਜਿਹੜਾ ਸਾਡਾ ਵੀਕ ਖਤਮ ਹੁੰਦਾ ਉਹਦੇ ਵਿੱਚ ਸਾਡੇ ਕੋਲ ਜਿਹੜੇ ਰਾਤ ਦਾ ਤਾਪਮਨ ਆ ਉਹ ਨਾਰਮਲ ਤੋਂ ਜ਼ਿਆਦਾ ਰਿਹਾ ਕਿਉਂਕਿ ਕੁਝ ਜਿਹੜੇ ਜਿਹੜੀਆਂ ਨਾਈਟਸ ਸੀਗੀਆਂ ਉਹ ਵਾਰਮ ਦੇਖੀਆਂ ਗਈਆਂ ਤੇ ਜਿਹੜਾ ਦਿਨ ਦਾ ਤਾਪਮਨ ਉਹ ਆਲਮੋਸਟ ਨੀਅਰ ਟੂ ਨਾਰਮਲ ਰਿਹਾ ਹਰ ਉਹ ਹੁਣ ਜਿਹੜੇ ਪਿੱਛੇ ਜੇ ਆਪਾਂ ਦੇਖਿਆ ਕਿ ਜਿਹੜੇ ਦਿਨ ਦਾ ਦਿਨ ਜਿਹੜੇ ਅਸੀਂ ਕਾਫੀ ਸਨੀ ਜਿਹੜੇ ਡੇਜ਼ ਰਹੇ ਨੇ ਕਿਉਂਕਿ ਧੁੱਪ ਬਿਲਕੁਲ ਸਨਸ਼ਾਈਨ ਹਰ ਸਾਡੇ ਕੋਲ ਕਾਫੀ ਅੱਛੇ ਰਿਕਾਰਡ ਕੀਤੇ ਗਏ ਹੈ ਨੀਅਰ ਅਬਾਊਟ 8 9 ਸਨਸ਼ਾਈਨ ਆਵਸ ਡੇਲੀ ਰਹਿੰਦੇ ਰਹੇ ਹੈ ਜਿਦੇ ਕਰਕੇ ਕਿ ਸਾਡਾ ਜਿਹੜਾ ਮਤਲਬ ਦਿਨ ਦਾ ਤਾਪ ਮੈਨਾ ਉਹ ਵੀ 22 ਡਿਗਰੀ ਜਿਹੜਾ ਉਹਦੇ ਨੀਅਰ ਅਬਾਊਟ ਰਿਹਾ ਹੈ ਪਰ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ ਉਹਦੇ ਵਿੱਚ ਕੁਝ ਮੌਸਮ ਦੇ ਵਿੱਚ ਤਬਦੀਲੀ ਦੇਖੀ ਜਾ ਰਹੀ ਹੈ ਕਿਉਂਕਿ ਜਿਹੜਾ ਫਿਰ ਥੋੜਾ ਜਿਹਾ ਨਾਈਟ ਟੈਂਪਰੇਚਰ ਜਿਹੜਾ ਵਧਣਾ ਸ਼ੁਰੂ ਹੋ ਰਿਹਾ ਹੈ ਕਿਉਂਕਿ ਇੱਕ ਪੱਛਮੀ ਚੱਕਰਵਾਤ ਜਿਹੜਾ ਉਹਦੀ ਆਮਦ ਹੋ ਰਹੀ ਹੈ ਪੰਜਾਬ ਦੇ ਵੱਲ ਜਿਦੇ ਕਰਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ ਔਰ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ 2-3 ਮਾਰਚ ਨੂੰ ਜਿਹੜੀ ਕੁਝ ਚਿੱਟੇ ਵੀ ਪੈ ਸਕਦੇ ਆ ਸੋ ਜਿਹੜੇ ਹੁਣ ਲਗਾਤਾਰ ਜਿਹੜਾ ਸਿਸਟਮ ਚੱਲ ਰਿਹਾ ਹੈ ਇਹਦਾ ਇਫੈਕਟ ਆਲਮੋਸਟ ਸਾਰੇ ਪੰਜਾਬ ਤੇ ਹੀ ਰਹੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਦੇ ਨਾਲ بارش ਪੈਣ ਦੀ ਸਭਾਵਨਾ ਹੈਗੀ ਹੈ ਸੋ ਇਹ ਹੁਣ ਜਿਹੜਾ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਆਈ ਹੈ ਉਹਦੇ ਨਾਲ ਹੁਣ ਜਿਹੜੇ ਜਿਵੇਂ ਆਪਾਂ ਕਹਿ ਸਕਦੇ ਆ ਕਿ ਸੂਰਜੀ ਘੰਟੇ ਉਹਦੇ ਨਾਲ ਥੋੜੇ ਘਟਣਗੇ ਔਰ ਜਿਹੜਾ ਦਿਨ ਦਾ ਤਾਪਮਨ ਉਹਦੇ ਵਿੱਚ ਵੀ ਘਟਮਣ ਦੀ ਉਮੀਦ ਕੀਤੀ ਜਾ ਸਕਦੀ ਹੈ ਜਿਵੇਂ ਹੁਣ wind speed ਵੀ ਹੈ ਉਹ ਕਾਫੀ ਤੇਜ਼ ਰਹਿੰਦੀ ਹੈ ਇੱਦਾਂ ਦੇ ਵਿੱਚ ਵੀ ਕਾਫੀ ਤੇਜ਼ ਹੋਵਾ ਚੱਲਦੀ ਹੈ ਤੋ ਲੱਗਦਾ ਕਿ ਟੈਂਪਰੇਚਰ ਜਿਹੜਾ ਹੋਰ ਵੀ ਅਨਵਰਡ ਦਾ ਜਿੱਦਾਂ ਮੌਸਮ ਕਲਾਉਡੀ ਦਾ ਹੋਊਗਾ ਜਾਂ ਬਾਰਿਸ਼ ਹੋਊਗੀ ਦਾ ਔਰ ਥੋੜਾ ਘਟਾ ਜਾ ਸਕਦਾ ਹੈ। ਬਿਲਕੁਲ ਹਾਂਜੀ ਜਿਸ ਤਰ੍ਹਾਂ ਹੁਣ ਆਪਾਂ ਦੇਖਿਆ ਕਿ ਪਿਛਲੇ ਹਫਤੇ ਕਾਫੀ ਜਿਹੜਾ ਸਨੀ ਵੈਦਰ ਰਿਹਾ ਪਰ ਹੁਣ ਜਿਸ ਤਰ੍ਹਾਂ ਆਪਣਾ ਰਾਤ ਦਾ ਤਾਪਮਾਨ ਵਧਣਾ ਸ਼ੁਰੂ ਹੋ ਰਿਹਾ ਜਿਸ ਤਰ੍ਹਾਂ ਉਮੀਦ ਹੈਗੀ ਹੈ ਕਿ ਜਿਹੜਾ ਪ੍ਰੈਸ਼ਰ ਦੇ ਵਿੱਚ ਕਾਫੀ ਫਾਲ ਦੇਖੀ ਗਈ ਹੈ ਕੱਲ ਤੇ ਵਿੰਡ ਸਪੀਡ ਵੀ ਜਿਹੜੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ ਜਿਹਦੇ ਕਰਕੇ ਵੈਪੋਰੇਸ਼ਨ ਵੀ ਜ਼ਿਆਦਾ ਹੋ ਰਹੀ ਹੈ। ਤੇ ਉਹਦੇ ਕਰਕੇ ਵੀ ਥੋੜਾ ਜਿਹਾ ਹਿਮੀਡਿਟੀ ਜਾਂ ਲੈਵਲ ਵੱਧ ਜਾਂਦਾ ਜਿਸ ਤਰ੍ਹਾਂ ਕੀ ਆਪਾਂ ਦੇਖ ਰਹੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਇਸਚਰ ਦੇ ਨਾਲ ਹੀ ਕਲਾਉਡੀਨੈਸ ਤੇ ਚਾਂਸਸ ਨੇ ਸੋ ਆ ਬਿਲਕੁਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਂ ਮੈਨੂੰ ਉਹ ਘਟਣ ਦੀ ਸੰਭਾਵਨਾ ਹੈਗੀ ਹੈ ਕਿਉਂਕਿ ਜਿਹੜੀ ਬਾਰਿਸ਼ ਹੈ ਉਹ 2-3 ਨੂੰ ਕਾਫੀ ਉਮੀਦ ਹੈਗੀ ਹੈ ਕਿ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਦੇਖੀ ਜਾ ਸਕਦੀ ਹੈ ਹਾਂਜੀ ਜਿਹੜੀ ਕਣਕ ਜਿਹੜੀ ਪੱਕਣ ਨੂੰ ਤਿਆਰ ਹੈਗੀ ਹੈ ਉਸ ਤੋਂ ਆਪਾਂ ਕਿਸਾਨ ਵੀਰਾਂ ਨੂੰ ਸਲਾਹ ਦੇ ਸਕਦੇ ਹੈਗੇ ਆ ਕਿ ਇਹਨਾਂ ਜਿਹੜੇ ਹੁਣ ਦਿਨ ਨੇ ਜਿਵੇਂ 2 ਸੈਕਿੰਡ 1 ਤੇ 2 ਮਾਰਚ ਨੂੰ ਜਿਹੇ ਚਾਂਸਸ ਨੇ ਬਾਰਿਸ਼ ਦੇ ਤਾ ਜੇ ਕਿਸੇ ਨੇ ਕੋਈ ਪਾਣੀ ਕਿਸਾਨ ਨੇ ਲਾਉਣਾ ਹੈ ਜਿਹੜਾ ਕਿ ਰਿਕੁਆਇਰਮੈਂਟ ਵਾਸਤੇ ਇਰੀਗੇਸ਼ਨ ਹੈਗੀ ਆ ਉਹਨੂੰ ਮਤਲਬ ਮੌਸਮ ਨੂੰ ਧਿਆਨ ਚ ਰੱਖ ਕੇ ਲਗਾਉਣ ਜੇ ਕੋਈ ਜਿਵੇਂ ਕੋਈ ਇਸ ਤਰ੍ਹਾਂ ਕੀ ਪਿੱਛੇ ਜੇ ਟੈਂਪਰੇਚਰਸ ਬਹੁਤ ਵੱਧ ਗਏ ਆ ਉਹਦੇ ਨਾਲ ਤੇਲੇ ਦਾ ਅਟੈਕ ਵੀ ਦੇਖਿਆ ਗਿਆ ਸੋ ਉਹ ਵੀ ਦੇਖ ਜੇ ਜੇ ਕਿਸੇ ਨੇ ਸਪਰੇਅ ਕਰਨੀ ਆ ਤਾਂ ਮੌਸਮ ਨੂੰ ਧਿਆਨ ਚ ਰੱਖ ਕੇ ਕੀਤੀ ਜਾਵੇ ਜਾਂ ਤਾਂ ਹੁਣ ਜਿਹੜੇ 1-2 ਦਿਨ ਹੋਣ ਗਏ ਜਿਹੜੇ ਕਿ ਸਾਡੇ ਕੋਲ ਸੇਫ ਪੀਰੀਅਡਸ ਨੇ ਉਹਨਾਂ ਦੇ ਵਿੱਚ ਜਿਹੜੀ ਸਪਰੇਅ ਕੀਤੀ ਜਾ ਸਕਦੀ ਆ ਜਾਂ ਪਾਣੀ ਲਗਾਇਆ ਜਾ ਸਕਦਾ ਪਰ ਜਦੋਂ ਆਪਾਂ ਨੂੰ ਫੋਰਕਾਸਟ ਹੈਗੀ ਆ ਕਿ 1-2 ਨੂੰ ਕਾਫੀ ਚਾਂਸਸ ਨੇ ਬਾਰਿਸ਼ ਦੇ ਤਾਂ ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ ਤਾਂ ਕਿ ਜਿਹੜੀ ਫਸਲ ਹੈ ਜੇ ਉਹਨੂੰ ਪਾਣੀ ਲੱਗਿਆ ਹੁੰਦਾ ਤਾਂ ਫਿਰ ਉਹ ਜ਼ਿਆਦਾ ਗਿਰਨ ਦੇ ਚਾਂਸਸ ਹੁੰਦੇ ਆ ਕਿਉਂਕਿ ਜਿਹੜੀ ਫਸਲ ਪੱਕ ਚੁੱਕੀ ਹੈ ਉਹਨੂੰ ਪਾਣੀ ਲੱਗਿਆ ਹੋਵੇ ਤਾਂ ਕਾਫੀ ਨੁਕਸਾਨ ਹੁੰਦਾ ਸੋ ਆਪਾਂ ਇਹ ਜੀ ਜਿਹੜੀ ਪ੍ਰੀਕਾਸ਼ਨਸ ਲੈ ਕੇ ਫਸਲ ਨੂੰ ਨੁਕਸਾਨ ਤੋਂ ਬਚਾ ਸਕਦੇ ਆ